ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਨਗਰ ਕੌਂਸਲ ਗੁਰਾਇਆਂ ਦੇ 13 ਵਾਰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ 10 ਵਾਰਡ ਜਿਹੜੇ ਜਿੱਤ ਕੇ ਇੱਕ ਇਤਿਹਾਸਕ ਜਿੱਤ ਪ੍ਰਾਪਤ ਕੀਤੀ ਹੈ। ਇਹਦਾ ਜਿਹੜਾ ਸਿਹਰਾ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੂੰ ਅਤੇ ਦਿਹਾਤੀ ਪ੍ਰਧਾਨ ਸਟੀਫਨ ਕਲੇਰ ਜੀ ਨੂੰ ਅਤੇ ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਹਾਈ ਕਮਾਂਡ ਨੂੰ ਜਿੱਥੇ ਜਾਂਦਾ ਆ, ਉੱਥੇ ਹੀ ਜਿਹੜੀ ਗੁਰਾਇਆਂ ਨਗਰ ਦੀ ਜਿਹੜੀ ਜਿੱਤ ਆ, ਉਸ ਜਿੱਤ ਨੇ ਇੱਕ ਤਰ੍ਹਾਂ ਸਾਫ਼ ਕੰਧਾਂ ਤੇ ਲਿਖ ਦਿੱਤਾ ਆ, ਕਿਉਂਕਿ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ, ਚਾਹੇ ਉਹ ਮੌਜੂਦਾ ਐਮਪੀ ਸਾਹਿਬਾਨ ਨੇ, ਚਾਹੇ ਮੌਜੂਦਾ ਐਮਐਲਏ ਨੇ, ਚਾਹੇ ਸਾਬਕਾ ਐਮਐਲਏ ਸਾਹਿਬਾਨ ਨੇ, ਇਸ ਜਿੱਤ ਨੇ ਜਿਹੜੀ ਆਪਣੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਜੋ ਸਾਡੇ ਹਲਕਾ ਇੰਚਾਰਜ ਨੇ ਅਤੇ ਸਟੀਫਨ ਕਲੇਰ ਜੋ ਕਿ ਸਾਡੇ ਦਿਹਾਤੀ ਪ੍ਰਧਾਨ ਨੇ, ਉਹਨਾਂ ਦੀ ਜਿਹੜੀ ਵਿਲੱਖਣ ਸ਼ਖਸੀਅਤ ਆ, ਉਹਨੂੰ ਉਭਾਰ ਕੇ ਰੱਖਤਾ। ਹੁਣ ਜਿਹੜੀ 2027 ਦੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਵਾਰ ਮੁੜ ਸੱਤਾ ਦੇ ਵਿੱਚ ਆਵੇਗੀ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੂੰ ਅਸੀਂ ਬਹੁਤ ਹੀ ਵੱਡੀ ਲੀਡ ਦੇ ਨਾਲ ਜੇਤੂ ਕਰਾ ਕੇ ਤੇ ਇਹਨਾਂ ਨੂੰ ਆਪਣੇ ਚੰਡੀਗੜ੍ਹ ਵਿਧਾਨ ਸਭਾ ਵਿੱਚ ਭੇਜਾਂਗੇ ਤੇ ਉੱਥੇ ਡਿਪਟੀ ਸੀਐਮ ਬਣਾਉਣ ਦਾ ਵੀ ਪੂਰਾ ਉਪਰਾਲਾ ਕਰਾਂਗੇ। ਤੇ ਨਾਲ ਹੀ ਮੈਂ ਵਿਰੋਧੀ ਪਾਰਟੀਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਨਗਰ ਕੌਂਸਲ ਗੁਰਾਇਆਂ ਦੀ ਜਿਹੜੀ ਜਿੱਤ ਆ, ਇਸ ਜਿੱਤ ਦੇ ਨਾਲ ਕਲੀਅਰ ਹੋ ਗਿਆ ਕਿ 2027 ਦੀ ਜਿਸ ਵੇਲੇ ਵਿਧਾਨ ਸਭਾ ਹਲਕਾ ਫਿਲੌਰ ਦੀ ਚੋਣ ਹੋਵੇਗੀ, ਉਸ ਵਿੱਚ ਵੀ ਆਹ ਜਿਹੜੀ ਆਮ ਆਦਮੀ ਪਾਰਟੀ ਆ, ਬਹੁਤ ਹੀ ਵੱਡੀ ਲੀਡ ਦੇ ਨਾਲ ਜੇਤੂ ਹੋ ਕੇ ਇੱਥੋਂ ਦੇ ਉਮੀਦਵਾਰ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਬਾਈ ਬਹੁਤ ਹੀ ਵੱਡੀ ਲੀਡ ਦੇ ਨਾਲ ਜੇਤੂ ਬਣਾਵਾਂਗੇ ਤੇ ਉਹਨਾਂ ਨੂੰ ਡਿਪਟੀ ਸੀਐਮ ਬਣਾਉਣ ਤੱਕ ਵੀ ਲੈ ਕੇ ਅਸੀਂ ਆਪਣੀ ਮੰਗ ਹਾਈ ਕਮਾਂਡ ਤੱਕ ਲੈ ਕੇ ਜਾਵਾਂਗੇ। ਤੇ ਨਾਲ ਹੀ ਮੈਂ ਵਾਰਡ ਨੰਬਰ 1 ਦੇ ਜਿੰਨੇ ਵੀ ਮੇਰੇ ਵੋਟਰ ਨੇ, ਸਪੋਰਟਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਵਾਰਡ ਨੰਬਰ 1 ਤੋਂ ਮੇਰੀ ਧਰਮ ਪਤਨੀ ਸ਼੍ਰੀਮਤੀ ਪ੍ਰਵੀਨ ਜੀ ਨੂੰ ਬਹੁਤ ਹੀ ਭਾਰੀ ਵੋਟਾਂ ਦੇ ਨਾਲ ਇੱਕ ਤਰਫਾ ਜੇਤੂ ਬਣਾਇਆ। ਤੇ ਨਾਲ ਹੀ ਮੈਂ ਵਧਾਈਆਂ ਦੇਣਾ ਚਾਹੁੰਦਾ ਹਾਂ ਆਪਣੇ ਜਿਹੜੇ ਆਮ ਆਦਮੀ ਪਾਰਟੀ ਦੇ ਨੌ ਹੋਰ ਉਮੀਦਵਾਰ ਜਿੱਤੇ ਨੇ, ਉਹਨਾਂ ਨੂੰ ਵੀ ਲੱਖ ਲੱਖ ਵਧਾਈਆਂ। ਤੇ ਜਿਹੜੇ ਸਾਡੇ ਤਿੰਨ ਉਮੀਦਵਾਰ ਕੁਝ ਕੁ ਵੋਟਾਂ ਤੇ ਰਹਿ ਗਏ ਨੇ, ਉਹਨਾਂ ਨੂੰ ਵੀ ਬੇਨਤੀ ਆ ਕਿ ਲੋਕਾਂ ਨਾਲ ਮਿਲਵਰਤਨ ਵਾਲਾ ਆਪਣਾ ਜਿਹੜਾ ਰਵੱਈਆ ਬਣਾ ਕੇ ਰੱਖਣ, ਕਿਉਂਕਿ 5 ਸਾਲ ਝੱਟ ਬੀਤ ਜਾਂਦੇ ਨੇ। ਸੋ ਕਹਿਣ ਦਾ ਮਤਲਬ ਇਹੀ ਆ, ਆਖਰ ਦੇ ਵਿੱਚ ਵਾਰਡ ਨੰਬਰ 1 ਦੇ ਜਿੰਨੇ ਵੀ ਮੇਰੇ ਸਮੂਹ ਵੋਟਰ ਨੇ, ਸਪੋਰਟਰ ਨੇ, ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਦਾਸ ਤੇ ਆਪਣਾ ਪਿਆਰ ਭਰਿਆ ਹੱਥ ਰੱਖਿਆ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਬਹੁਤ ਹੀ ਵੱਡੀ ਲੀਡ ਦੇ ਨਾਲ ਜੇਤੂ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।